ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਦੇ ਥੱਪੜ ਦਾ ਮਾਮਲਾ, ਥੱਪੜ ਦੇ ਮਾਮਲੇ ਨੂੰ ਲੈ ਕੇ ਲੋਕਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ। ਸੋ ਕੰਗਨਾ ਰਣੌਤ ਨੂੰ ਮਿਲੀ ਹੈ ਆਪਣੇ ਕੀਤੇ ਦੀ ਸਜ਼ਾ। ਸੋ ਲੋਕਾਂ ਵੱਲੋਂ ਕਿਹਾ ਗਿਆ, ਕੰਗਣਾ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਹੈ, ਸਾਰੇ ਦੇਸ਼ ਨੂੰ ਅੰਨ ਦੇਣ ਵਾਲਾ ਕਿਸਾਨ ਅੰਨਦਾਤਾ ਹੈ, ਨਾ ਕਿ ਅੱਤਵਾਦੀ।
ਪਿਛਲੇ ਦਿਨੀ ਲਗਾਤਾਰ ਵੀ ਤੁਸੀਂ ਵੇਖ ਰਹੇ ਕਿ ਸਿਕਿਉਰਿਟੀ ਪਰਸਨ ਦੇ ਵੱਲ ਲੰਘਦਿਆਂ ਹੋਇਆਂ ਕੰਗਨਾ ਰਣਾਵਤ ਦੇ ਉੱਤੇ ਇੱਕ ਹਮਲਾ ਹੋਇਆ, ਜਿਸ ਤਰੀਕੇ ਨਾਲ ਇੱਕ ਅਧਿਕਾਰੀ ਵੱਲੋਂ ਮਹਿਲਾ ਕੁਲਵਿੰਦਰ ਕੌਰ ਵੱਲੋਂ ਜਿਹੜੀ ਆ ਉਸ ਨੂੰ ਥੱਪੜ ਮਾਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਚ ਲੋਕਾਂ ਦਾ ਕੀ ਕਹਿਣਾ ਆ, ਲੋਕ ਸਾਡੇ ਨਾਲ, ਅਸੀਂ ਹਲਕਾ ਅਜਨਾਲਾ ਦੇ ਵਿੱਚ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਲੋਕ ਕਿਸ ਤਰੀਕੇ ਨਾਲ ਸਮਝਦੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰਾਂ ਵੱਲੋਂ ਕਿਤੇ ਨਾ ਕਿਤੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿ ਪੰਜਾਬ ਵਾਸਤੇ ਇਹ ਕੋਈ ਵਧੀਆ ਗੱਲ ਨਹੀਂ ਕਿ ਪੰਜਾਬ ਦਾ ਕਿਤੇ ਨਾ ਕਿਤੇ ਅਕਸ ਜਿਹੜਾ ਖਰਾਬ ਹੁੰਦਾ ਨਜ਼ਰ ਆਉਂਦਾ ਹੈ। ਪਰ ਲੋਕੀ ਕਿਸ ਤਰੀਕੇ ਨਾਲ ਵੇਖਦੇ ਨੇ, ਸਾਡੇ ਨਾਲ ਕੁਝ ਸੂਝਵਾਨ ਲੋਕ ਮੌਜੂਦ ਨੇ, ਆਪਾਂ ਗੱਲ ਕਰਾਂਗੇ ਪੂਰੀ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਕਿ ਇੱਕ ਫਿਲਮੀ ਅਦਾਕਾਰਾ ਕੰਗਨਾ ਰਣਾਵਤ ਉੱਤੇ ਇੱਕ ਕੁਲਵਿੰਦਰ ਕੌਰ ਸ਼ੇਰਨੀ ਵੱਲੋਂ ਜਿਹੜਾ ਵਾਰ ਕੀਤਾ ਗਿਆ ਤੇ ਤੁਹਾਨੂੰ ਥੱਪੜ ਮਾਰ ਦਿੱਤਾ ਗਿਆ ਸਿਕਿਉਰਿਟੀ ਦੇ ਚੈੱਕ ਦੌਰਾਨ, ਕਿਸ ਤਰੀਕੇ ਨਾਲ ਵੇਖਦੇ ਹੋ?
ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਰਾਹੀਂ ਸਾਰੀਆਂ ਸਰਬ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਅਜਨਾਲੇ ਤੋਂ ਆ ਸਾਰੀ ਪ੍ਰਬੰਧਕ ਕਮੇਟੀ ਖੜੀ ਆ। ਔਰ ਜਿਹੜਾ ਤੁਸੀਂ ਇਹ ਸਵਾਲ ਕੀਤਾ ਵੀ ਕੰਗਨਾ ਰਣੌਤ ਤੇ ਜਿਹੜਾ ਥੱਪੜ ਵੱਜਿਆ, ਉਹਦੇ ਤੁਸੀਂ ਕਿਸ ਢੰਗ ਨਾਲ ਵੇਖਦੇ ਹੋ? ਵੇਖੋ, ਇੱਕ ਚੀਜ਼ ਦੇ ਅਸੀਂ ਹਾਮੀ ਆ ਵੀ ਅਸੀਂ ਹਿੰਸਾ ਦੇ ਕਦੀ ਵੀ ਹਾਮੀ ਨਹੀਂ, ਔਰ ਨਾ ਹੀ ਸਿੱਖ ਕੌਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਕਿਤੇ ਵੀ ਹਿੰਸਾ ਨੂੰ ਕੋਈ ਜਗ੍ਹਾ ਦਿੱਤੀ ਗਈ ਹੈ ਨਾ ਸਾਡੇ ਗੁਰੂ ਸਾਹਿਬਾਂ ਵੱਲੋਂ। ਪਰ ਜਿੱਥੇ ਸੱਚ ਦੀ ਗੱਲ ਹੈ, ਜਿੱਥੇ ਆਪਣੇ ਅਧਿਕਾਰਾਂ ਦੀ ਗੱਲ ਹੈ, ਆਪਣੇ ਹੱਕਾਂ ਦੀ ਗੱਲ ਹੈ, ਆਪਣੇ ਸੱਚਾਈ ਦੀ ਗੱਲ ਹੈ, ਉੱਥੇ ਤੇ ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਪਦੇਸ਼ ਇਹੋ ਦਿੱਤਾ ਵੀ ਆਪਣੇ ਹੱਕਾਂ ਦੇ ਉੱਤੇ ਗੱਲ ਕਰਨੀ ਆ, ਸੱਚ ਦੀ ਗੱਲ ਕਰਨੀ ਆ ਔਰ ਬੜੀ ਆਪਣੀ ਜੁਰਤ ਦੇ ਨਾਲ ਗੱਲ ਕਰਨੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿ ਕੇ ਤੇ ਸਾਨੂੰ ਇਹ ਉਪਦੇਸ਼ ਦਿੱਤਾ ਹੈ। ਜੇ ਆਪਾਂ ਕਦੇ ਸੋਚੀਏ ਵੀ ਜੇ ਗੁਰੂ ਨਾਨਕ ਪਾਤਸ਼ਾਹ ਬਾਬਰ ਨੂੰ ਜਾਬਰ ਨਾ ਕਹਿੰਦੇ, ਆਪਾਂ ਕਹਿੰਦੇ ਵੀ ਕੀ ਲੋੜ ਹੈ, ਉਹ ਤੇ ਸੰਤ ਨੇ, ਉਹ ਤੇ ਸਾਧੂ ਨੇ, ਉਹਨਾਂ ਨੂੰ ਕੀ ਲੋੜ ਪਈ ਹੈ ਇਹਨਾਂ ਕੰਮਾਂ ਦੇ ਵਿੱਚ ਪੈਣ ਦੀ, ਤੇ ਫਿਰ ਅਸੀਂ ਸ਼ਾਇਦ ਅੱਜ ਵੀ ਸਾਡਾ ਭਾਰਤ ਜਿਹੜਾ ਉਹ ਮੁਗਲਾਂ ਦੇ ਗੁਲਾਮ ਹੀ ਹੁੰਦਾ, ਕਿਉਂਕਿ ਅੱਠ ਸੌ ਸਾਲ ਆਪਾਂ ਗੁਲਾਮੀ ਕੀਤੀ ਹੈ ਭਾਰਤ ਨੇ, ਤੇ ਗੁਰੂ ਨਾਨਕ ਪਾਤਸ਼ਾਹ ਨੇ ਪੰਦਰਾਂ ਸੌ ਛੱਬੀ ਦੇ ਵਿੱਚ ਇਹ ਸਾਡੇ ਗਲੋਂ ਗੁਲਾਮੀ ਲਾਹੀ ਹੈ ਤੇ ਸਾਨੂੰ ਹੱਕ ਤੇ ਸੱਚ ਬੋਲਣ ਦੀ ਜਿਹੜੀ ਹਿੰਮਤ, ਉਪਦੇਸ਼ ਇਹ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ। ਕੰਗਨਾ ਰਣੌਤ ਨੇ ਜਿਹੜਾ ਥੱਪੜ ਮਾਰਿਆ, ਇਹਦੇ ਪਿੱਛੇ ਪਹਿਲਾਂ ਲੌਜੀਕ ਵੇਖੋ ਵੀ ਗੱਲ ਕੀ ਆ, ਕਾਰਨ ਕੀ ਆ, ਕਿਉਂ ਮਾਰਿਆ। ਕੰਗਨਾ ਰਣੌਤ ਦੀ ਉੱਥੇ ਡਿਊਟੀ ਆ, ਉਹ ਉੱਥੇ ਹੋਰ ਵੀ ਕਿੰਨੀ ਦੁਨੀਆ ਉੱਥੇ ਹਜ਼ਾਰਾਂ ਲੋਕ ਰੋਜ਼ ਲੰਘਦੇ ਆ, ਕਿੰਨਿਆਂ ਕੁ ਨੂੰ ਕੰਗਨਾ ਰਣੌਤ ਨੇ ਥੱਪੜ ਮਾਰਿਆ? ਸਾਨੂੰ ਵੇਖਣਾ ਤੇ ਇਹ ਪਊਗਾ ਵੀ ਕਿੰਨਿਆਂ ਕੁ ਬੰਦਿਆਂ ਨੂੰ ਕੰਗਨਾ ਰਣੌਤ ਥੱਪੜ ਮਾਰਿਆ ਉੱਥੇ।
ਪਰ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਜਾਂਦਾ ਕੰਗਨਾ ਰਣਾਵਤ ਨੂੰ, ਪਰ ਜਿਸ ਤਰੀਕੇ ਨਾਲ ਸਿਕਿਉਰਿਟੀ ਪਰਪਸ ਦੀ ਗੱਲ ਕੀਤੀ ਜਾਂਦੀ ਹੈ ਕਿ ਇੱਕ ਸਿਕਿਉਰਿਟੀ ਦੇ ਪੰਜਾਬੀ ਮਹਿਲਾ ਜਿਹੜੀ ਸਿਕਿਉਰਿਟੀ ਕਰ ਰਹੀ ਸੀ ਉਸ ਵੇਲੇ ਮੌਕੇ ਤੇ, ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਆ ਕਿ ਪੰਜਾਬ ਦਾ ਅਕਸ ਖਰਾਬ ਹੁੰਦਾ ਜਿੱਥੇ ਵੀ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਵੱਡੇ ਜਿਹੜੇ ਡਿਊਟੀਆਂ ਕਰ ਰਹੇ ਨੇ ਵੱਡੇ ਪੱਧਰ ਤੇ, ਦੇਸ਼ ਦੇ ਹਰ ਕੋਨਿਆਂ ਦੇ, ਵਰਲਡ ਦੇ ਵਿੱਚ ਕੋਨਿਆਂ 'ਚ ਕਰ ਰਹੇ ਨੇ, ਕਿਤੇ ਕਿਤੇ ਉਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਿਆ ਜਾਊਗਾ।
ਬਿਲਕੁਲ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਵੀ ਉਹ ਔਨ ਡਿਊਟੀ ਸੀਗੇ, ਔਨ ਔਨ ਵਰਦੀ ਦੇ ਵਿੱਚ ਸੀਗੇ, ਪਰ ਆਪਾਂ ਨੂੰ ਸਾਨੂੰ ਇਹ ਵੀ ਤੇ ਵੇਖਣਾ ਪਊ ਨਾ ਵੀ ਇਹਦੋਂ ਪਹਿਲਾਂ ਵੀ, ਇਸ ਘਟਨਾ ਤੋਂ ਪਹਿਲਾਂ ਵੀ ਕਦੀ ਇਹੋ ਜਿਹਾ ਔਨ ਡਿਊਟੀ ਕਿਸੇ ਨੇ ਵਾਧਾ ਕੀਤਾ ਕਿ ਨਹੀਂ ਕੀਤਾ। ਪੰਜਾਬ ਦੇ ਵਿੱਚੋਂ ਚੁਣ ਚੁਣ ਕੇ ਬੱਚੇ ਚੁੱਕ ਕੇ ਪੱਚੀ ਹਜ਼ਾਰ ਨੌਜਵਾਨ ਨੂੰ ਲਾਸ਼ ਬਣਾਤਾ, ਉਹ ਵਰਦੀ ਵਾਲਿਆਂ ਬਣਾਇਆ।
ਉਹਨਾਂ ਵੀ ਵਰਦੀ ਪਾਈ ਸੀਗੀ, ਉਹਨਾਂ ਦੇ ਸ- ਸਰੀਰ ਦੇ ਉੱਤੇ ਵਰਦੀ ਸੀਗੀ ਔਰ ਸਟਾਰ ਲੱਗੇ ਉਹਨਾਂ ਦੇ ਉੱਤੇ, ਜਿਹਨਾਂ ਪੱਚੀ ਹਜ਼ਾਰ ਨੌਜਵਾਨਾਂ ਨੂੰ ਲਾਸ਼ ਬਣਾ ਦਿੱਤਾ। ਉਦੋਂ ਕਿਉਂ ਨਹੀਂ ਆਪਾਂ ਕਿਸੇ ਨੇ ਗੱਲ ਕੀਤੀ? ਕਿਸੇ ਬੰਦੇ ਨੇ ਗੱਲ ਨਹੀਂ ਕੀਤੀ ਵੀ ਇਹ ਵਰਦੀ 'ਚ ਰਹਿ ਕੇ ਇਹਨਾਂ ਨੇ ਕਿਉਂ ਅਹ, ਕਾਨੂੰਨ ਦੀ ਉਲੰਘਣਾ ਕੀਤੀ ਆ। ਆ ਕੱਲ੍ਹ ਜੇ ਡੀਐਸਪੀ ਨੂੰ ਇੱਕ ਡੀਆਈਜੀ ਨੂੰ ਸਜ਼ਾ ਹੋਈ ਆ, ਉਹ ਵੀ ਇਸੇ ਕਰਕੇ ਹੋਈ ਆ, ਇਕੱਤੀ ਸਾਲ ਬਾਅਦ ਸਜ਼ਾ ਹੋਈ ਆ, ਇਸੇ ਕਰਕੇ ਹੋਈ ਆ ਵੀ ਉਹਨਾਂ ਨੇ ਵੀ ਨਜਾਇਜ਼ ਚੁੱਕ ਕੇ ਮਾਰਿਆ ਸੀਗਾ। ਵੇਖੋ, ਜੇ ਉਹਨਾਂ ਦਿਨਾਂ ਦੇ ਵਿੱਚ ਵੀ ਕੋਈ ਬੰਦਾ ਗਲਤ ਕੰਮ ਕਰਦਾ ਸੀ ਤਾਂ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਣੀ ਬਣਦੀ ਸੀਗੀ, ਪਰ ਕਾਨੂੰਨ ਦੇ ਮੁਤਾਬਕ ਸਜ਼ਾ ਦੇਣ ਦੀ ਬਜਾਏ ਇਹਨਾਂ ਵਰਦੀਧਾਰੀਆਂ ਨੇ ਹੀ ਉਹਨਾਂ ਨੂੰ ਅਹ, ਚੁੱਕ ਚੁੱਕ ਕੇ ਘਰਾਂ ਤੋਂ ਤੇ ਜਾ ਕੇ ਲਾਸ਼ਾਂ ਬਣਾ ਦਿੱਤਾ, ਰੋੜ ਦਿੱਤਾ।
ਪਰ ਅੱਜ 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 ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਨਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਬਿਲਕੁਲ, ਮੈਂ ਵੇਖੋ ਜਿਹੜੀ ਥੱਪੜ ਮਾਰਨ ਦੀ ਗੱਲ ਹੈ ਨਾ, ਉਹ ਮੈਂ ਇਹ ਗੱਲ ਦੇ ਹੱਕ 'ਚ ਨਹੀਂ ਗਾ ਪਿਆ। ਮੈਂ ਪਹਿਲਾਂ ਬੇਨਤੀ ਕੀਤੀ ਆ ਵੀ ਸਿੱਖ ਕੌਮ ਹਿੰਸਾਵਾਦੀ ਆ, ਅਹਿੰਸਾਵਾਦੀ ਆ, ਹਿੰਸਾ ਨੂੰ ਕਿਤੇ ਜਗ੍ਹਾ ਨਹੀਂ ਹੈਗੀ। ਪਰ ਉਹ ਜਿਹੜੀ ਕੰਗਨਾ ਰਣੌਤ ਨੇ, ਉਹਨੇ ਜੀ ਕਿਸੇ ਨੂੰ ਕਹਿਣਾ ਤੂੰ ਵੱਖਵਾਦੀ ਹੈ, ਤੂੰ ਅੱਤਵਾਦੀ ਕਹਿਣਾ ਸਿੱਖਾਂ ਨੂੰ, ਵੱਖਵਾਦੀ ਕਹਿਣਾ, ਦਿੱਲੀ ਜਦੋਂ ਧਰਨੇ ਤੇ ਬੈਠੇ ਆ ਉਦੋਂ ਸਿੱਖਾਂ ਨੂੰ ਕਿਹੜੇ ਕਿਹੜੇ ਲਫ਼ਜ਼ ਉਹ ਬੋਲਦੇ ਰਹੇ ਆ, ਉਹਨਾਂ ਨੂੰ ਕਹਿੰਦੇ ਵੀ ਜਿਹੜੀ ਬੀਬੀਆਂ ਇੱਥੇ ਆਈਆਂ ਦੋ ਦੋ ਸੌ ਰੁਪਏ 'ਚ ਵਿਕ ਕੇ ਆਈਆਂ, ਇਹੋ ਜਿਹੀਆਂ ਗੱਲਾਂ ਕਹਿਣੀਆਂ। ਤੇ ਫਿਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਭਾਵਨਾਵਾਂ ਆ ਅੰਦਰ ਦੀਆਂ ਸਿੱਖ ਕੌਮ ਦੀਆਂ, ਉਹ ਤੇ ਆਹਟ ਹੁੰਦੀਆਂ ਨੇ, ਕਿਉਂਕਿ ਸਿੱਖ ਕੌਮ ਗੁਰੂ ਨਾਨਕ ਪਾਤਸ਼ਾਹ ਨੇ ਪੈਦਾ ਹੀ ਇਹੀ ਕੀਤੀ ਆ ਭਈ ਇਹਨਾਂ ਨੇ ਜਿੱਥੇ ਹੱਕ ਤੇ ਸੱਚ ਦੀ ਗੱਲ ਆ ਗਈ ਉੱਥੇ ਇਹਨਾਂ ਨੇ ਖੜ ਜਾਣਾ, ਇਹਨਾਂ ਨੇ ਆਪਣਾ ਨਫਾ ਨੁਕਸਾਨ ਨਹੀਂ ਵੇਖਣਾ, ਆਪਣੀ ਨੌਕਰੀ ਨਹੀਂ ਵੇਖਣੀ, ਆਪਣਾ ਪਰਿਵਾਰ ਨਹੀਂ ਵੇਖਣਾ, ਉੱਥੇ ਜਿੱਥੇ ਜਾ ਕੇ ਇਹਨਾਂ ਨੇ ਖੜ ਜਾਣਾ ਉੱਥੇ ਖੜ ਜਾਣਾ, ਕਿਉਂਕਿ ਸਿੱਖ ਇਤਿਹਾਸ ਜਿਹੜਾ ਸਾਡਾ ਕੁਰਬਾਨੀਆਂ ਦੇ ਨਾਲ ਭਰਿਆ ਪਿਆ। ਔਰ ਜਿੱਥੋਂ ਤੱਕ ਮੈਂ ਇਹ ਗੱਲ ਸਮਝਦਾ ਭਈ ਹਿੰਸਾ ਨੂੰ, ਮੈਂ ਪਹਿਲਾਂ ਤੁਹਾਨੂੰ ਬੇਨਤੀ ਕਰ ਚੁੱਕਾ ਵੀ ਹਿੰਸਾ ਨੂੰ ਕਦੇ ਸਾਡੇ ਧਰਮ ਦੇ ਵਿੱਚ ਜਗ੍ਹਾ ਨਹੀਂ ਹੈਗੀ, ਪਰ ਉਹਨੂੰ ਥੱਪੜ ਮਾਰਨਾ, ਉਹਨੂੰ ਜਵਾਬ ਦੇਣਾ ਇੱਕ ਬਣਦਾ ਸੀਗਾ। ਔਰ ਇਸ ਬੀਬੀ ਨੇ, ਕੁਲਵਿੰਦਰ ਕੌਰ ਨੇ ਬਹੁਤ ਵਧੀਆ ਕੀਤਾ। ਔਰ ਮੈਂ ਤੇ ਕਹਿੰਦਾ ਵੀ ਉਹਨੂੰ ਇੱਕ ਥੱਪੜ ਨਹੀਂ ਮਾਰਨਾ ਚਾਹੀਦਾ, ਉਹਨੂੰ ਵੱਧ ਥੱਪੜ ਮਾਰਨੇ ਚਾਹੀਦੇ ਸੀਗੇ ਕਿ ਉਹਨੂੰ ਪਤਾ ਲੱਗਦਾ ਇਹ ਗੱਲ ਦਾ ਵੀ ਆਪਾਂ ਕਿਸੇ ਦੇ ਧਰਮ ਦੇ ਖਿਲਾਫ ਜਾਂ ਕਿਤੇ ਆਪਾਂ ਇਹੋ ਜਿਹੀ ਗੱਲ ਨਹੀਂ ਕਰਨੀ। ਔਰ ਗਾਂਹ ਆਉਣ ਵਾਲੇ ਜਿਹੜੇ ਲੋਕ ਨੇ, ਆਉਣ ਵਾਲੇ ਸਾਡਾ ਭਾਰਤ ਵਾਸੀ ਹੈ, ਸਾਡੇ ਇੱਕ ਸੌ ਚਾਲੀ ਕਰੋੜ ਦੀ ਸਾਡੀ ਆਬਾਦੀ ਆ, ਔਰ ਸਾਰਿਆਂ ਨੂੰ ਹੀ ਬੇਨਤੀ ਕਰਦੇ ਆ ਕਿ ਸਾਨੂੰ ਕਦੀ ਵੀ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਦੇ ਨਿੱਜੀ ਉਹਦੀ ਸ਼ਾਨ ਦੇ ਖਿਲਾਫ ਸਾਨੂੰ ਕਦੀ ਵੀ ਨਹੀਂ ਬੋਲਣਾ ਚਾਹੀਦਾ। ਔਰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਜੇ ਅਸੀਂ ਬੋਲਦੇ ਹਾਂ ਤੇ ਸਾਨੂੰ ਕਿਤੇ ਨਾ ਕਿਤੇ ਇਹਦਾ ਜਵਾਬ ਵੀ ਮਿਲ ਸਕਦਾ। ਔਰ ਉਹੀ ਕੁਝ ਹੋਇਆ, ਇਹਦਾ ਸਿਰਫ ਉਹਦੇ ਬੋਲਣ ਦਾ ਰਿਐਕਸ਼ਨ ਜਿਹੜਾ ਰਿਐਕਟ ਹੋਇਆ, ਔਰ ਉਹ ਕੰਗਨਾ ਰੋ- ਜਿਹੜੀ ਕੰਗਨਾ ਜੋ ਸਾਹਮਣੇ ਆਈ ਆ, ਕਿਉਂਕਿ ਉਹ ਕੁਲਵਿੰਦਰ ਕੌਰ ਦੀ ਮਾਂ ਉਸ ਧਰਮ ਧਰਨੇ 'ਚ ਬੈਠੀ ਜਦੋਂ ਉਹਨਾਂ ਨੇ ਦੋ ਦੋ ਸੌ ਰੁਪਏ 'ਚ ਵਿਕਾਊ ਆਖਿਆ। ਤੇ ਫਿਰ ਜੋ ਸਿਕਿਉਰਿਟੀ ਪਰਪਸ ਵਜੇ ਜੇ ਆਪਾਂ ਇਸ ਚੀਜ਼ ਨੂੰ ਤੁਸੀਂ ਪੂਰਾ ਵੇਖੋਗੇ ਨਾ, ਘੋਖੋਗੇ, ਉੱਥੇ ਸਿੱਟ ਬਣੀ ਆ, ਸਿੱਟ ਉਹਦੀ ਪੂਰੀ ਜਾਂਚ ਕਰ ਰਹੀ ਆ, ਉਹਦੇ ਵਿੱਚ ਇਹ ਤੁਹਾਨੂੰ ਨਿਕਲੂਗਾ, ਸਾਰਾ ਕੁਝ ਸਾਹਮਣੇ ਆ ਜਾਣਾ ਥੋੜੇ ਦਿਨਾਂ ਤੱਕ ਭਈ ਉਹਨੇ ਸਿਕਿਉਰਿਟੀ ਪਰਪਸ ਵਜੋਂ ਜੋ ਉਹਨੇ ਆਪਣੀ ਚੈੱਕਅਪ ਨਹੀਂ ਕਰਾਇਆ, ਚੈੱਕ ਇਨ ਦੇ ਜੇ ਡਿਊਟੀ ਸੀ।
ਠੀਕ ਹੈ, ਆਪਾਂ ਤੁਹਾਡੇ ਨਾਲ ਫੇਰ ਗੱਲ ਕਰਾਂਗੇ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਜਿਹੜਾ ਇਹ ਵੇਖਿਆ ਕਿ ਪਿਛਲੇ ਦਿਨੀ ਕਾਂਡ ਹੋਇਆ, ਲਗਾਤਾਰ ਕਾਫੀ ਸੁਰਖੀਆਂ 'ਚ ਰਹਿ ਰਿਹਾ, ਜਿਸ ਤੇ ਕਿ ਸਿਆਸੀ ਗਲਿਆਰੇ 'ਚ ਵੀ ਇਸ ਚੀਜ਼ ਦੀ ਗੱਲ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਪੰਜਾਬ ਦਾ ਅਕਸ ਖਰਾਬ ਹੁੰਦਾ?
ਵੇਖੋ ਜੀ, ਜਿਹੜਾ ਕੰਗਣਾ ਨੂੰ ਥੱਪੜ ਵੱਜਾ ਨਾ, ਉਹਦੇ ਵਿੱਚ ਸਾਰੇ ਹੀ ਤਕਰੀਬਨ ਖੁਸ਼ ਨੇ, ਕਿਉਂਕਿ ਉਹਦੀ ਉਹਨੂੰ ਪਰਸਨਲ ਇਹ ਚੀਜ਼ ਤੇ ਪੰਜਾਬ ਨੂੰ ਉਹਨੇ ਲਾਹਨਤ ਪਾਈ ਆ, ਸਿੱਖਾਂ ਨੂੰ ਗਲਤ ਬੋਲਦੀ ਆ। ਉਹਨੇ ਕਿਹਾ ਕਿ ਇੱਥੇ ਸੌ ਸੌ ਰੁਪਈਆ ਲੈ ਕੇ ਜਿਹੜੀਆਂ ਬੀਬੀਆਂ ਬੈਠੀਆਂ ਨੇ ਉਹ ਤੇ ਵਿਕਾਊ ਨੇ। ਦੇਖੋ, ਉਹਦੀ ਮਾਤਾ ਜੀ ਉੱਥੇ ਬੈਠੇ ਸੀ, ਉਹ ਉਹ- ਉਹਦੇ ਮਨ 'ਚ ਉਹ ਚੀਜ਼ ਐ ਸੀ। ਉੱਥੇ ਹੋਰ ਵੀ ਬੀਜੇਪੀ ਦੇ ਲੀਡਰ ਆਉਂਦੇ ਆ ਜਾਂ ਹੋਰ ਵੀ ਕਿੰਨੇ ਆਉਂਦੇ, ਕਿੰਨੇ ਹੁਣ ਥੱਪੜ ਮਾਰਿਆ ਉਹਨੇ, ਉਹ ਬਿਲਕੁਲ ਸਹੀ ਵੱਜਾ ਥੱਪੜ ਨੂੰ।
ਠੀਕ ਹੈ। ਹਾਂਜੀ ਬਾਬਾ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਵੀ? ਆਪਾਂ ਵੇਖਦੇ ਹਾਂ ਕਿ ਲਗਾਤਾਰ ਅਫਵਾਹਾਂ ਹੁੰਦੀਆਂ ਨੇ, ਪਰ ਸਿਆਸੀ ਗਲਿਆਰੇ 'ਚ ਗੱਲ ਚੱਲਦੀ ਹੈ ਪੰਜਾਬ ਦੇ ਅਕਸ ਦੀ, ਕਿਉਂਕਿ ਅਸੀਂ ਪੰਜਾਬ ਵਾਸੀ ਹਾਂ। ਕੀ ਲੱਗਦਾ ਕੀ ਹੈ ਕਿ ਇਹ ਕਿੱਦਾਂ ਦਾ ਉਪਰਾਲਾ ਸੀਗਾ ਕੁਲਵਿੰਦਰ ਕੌਰ ਦਾ, ਇਸ ਨੂੰ ਆਪਾਂ ਕੀ ਕਿੰਨੇ ਕੁ ਮਾਰਕਸ ਦੇਣਾ ਚਾਹਾਂਗੇ?
ਵੇਖੋ ਜੀ, ਮੈਂ ਇੱਥੇ ਨਾ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਬਤੌਰ ਗ੍ਰੰਥੀ ਸਿੰਘ ਮੈਂ ਡਿਊਟੀ ਕਰਦਾ ਆ। ਜਦੋਂ ਆਪਾਂ ਗੁਰਬਾਣੀ ਦੇ ਨਜ਼ਰੀਏ ਨਾਲ ਇਸ ਚੀਜ਼ ਨੂੰ ਵੇਖਾਂਗੇ ਨਾ, ਤੇ ਮਹਾਰਾਜ ਦੀ ਬਾਣੀ ਕਹਿੰਦੀ ਫਿੱਕਾ ਮੂਰਖ ਆਖੀਏ ਪਾਣਾ ਲਹੇ ਸਜਾਏ, ਕਿ ਜਿਹੜਾ ਮਨੁੱਖ ਆਪਣੇ ਮੂੰਹ ਤੋਂ ਫਿੱਕੇ ਬੋਲ ਬੋਲਦਾ, ਖਰਵੇ ਬੋਲਦਾ ਆ, ਉਹਨੂੰ ਜੁੱਤੀਆਂ ਪੈਣੀਆਂ ਤੈਅ ਨੇ। ਇਹ ਬਾਣੀ ਦੇ ਪਾਣੇ ਦੇ ਅਰਥ ਜੁੱਤੀਆਂ ਪੈਣੀਆਂ। ਦੂਸਰੀ ਗੱਲ, ਜਿਹੜਾ ਕੰਗਣਾ ਉਹਦੇ ਥੱਪੜ ਵੱਜਾ ਆ, ਜਦੋਂ ਤੁਸੀਂ ਪਿਛੋਕੜ ਦੇ ਵਿੱਚ ਜਾਓਗੇ, ਜਦੋਂ ਉਸਨੇ ਆਪਣੇ ਵੱਲੋਂ ਇਹ ਸ਼ਬਦ ਬੋਲੇ ਕਿ ਇਹ ਜਿਹੜੀਆਂ ਔਰਤਾਂ ਧਰਨੇ ਵਿੱਚ ਬੈਠੀਆਂ ਨੇ, ਸੌ ਸੌ ਤੇ ਆਈਆਂ ਨੇ, ਯਾਦ ਰੱਖੋ ਇਹ ਉਹ ਔਰਤਾਂ ਨੇ, ਉਸ ਕੌਮ ਦੀਆਂ ਔਰਤਾਂ ਨੇ ਜਿਹੜੀਆਂ ਔਰਤਾਂ ਕਦੇ ਮੀਰ ਮਨੂ ਦੀਆਂ ਜੇਲ੍ਹ ਵਿੱਚ ਬੈਠੀਆਂ ਸੀ। ਇੰਨੇ ਨੇ ਤਸ਼ੱਦਦ ਕੀਤੇ ਗਏ, ਇਹ ਉੱਥੇ ਨਹੀਂ ਵਿਕੀਆਂ ਜਿਨ੍ਹਾਂ ਦੇ ਬੱਚੇ ਨੇਜਿਆਂ ਤੇ ਟੰਗ ਕੇ ਧਰਤੀ ਤੇ ਪਟਕਾ ਕੇ ਮਾਰੇ ਜਾਂਦੇ ਸੀ, ਇਹਨਾਂ ਸੌ ਸੌ ਰੁਪਏ ਤੇ ਜਾਣਾ ਸੀ। ਦੂਸਰੀ ਗੱਲ ਜਿਹੜੀ ਹੁੰਦੀ ਕਿ ਸਮੁੱਚੇ ਤੌਰ ਤੇ ਜਦੋਂ ਮਨੁੱਖ ਕੋਈ ਆਪਣੀ ਜ਼ੁਬਾਨ ਤੋਂ ਸ਼ਬਦ ਬੋਲਦਾ ਨਾ, ਉਹ ਸ਼ਬਦ ਤੁਹਾਡੇ ਕੁਦਰਤ ਸਾਂਭ ਕੇ ਰੱਖ ਲੈਂਦੀ ਹੈ। ਸਮਾਂ ਪੈਣ ਤੇ ਤੁਹਾਡੇ ਸਾਂਭੇ ਹੋਏ ਸ਼ਬਦਾਂ ਨੂੰ ਕੁਦਰਤ ਤੁਹਾਡੇ ਉੱਤੇ ਮਾੜੇ ਤੇ ਚੰਗੇ ਨਤੀਜੇ ਵਰਤੋਂ ਵਰਤਦੀ ਹੈ। ਜਦੋਂ ਇਹਨੇ ਸ਼ਬਦ ਬੋਲੇ ਸੀ ਨਾ, ਉਹ ਸ਼ਬਦ ਇਹਦੇ ਕੁਦਰਤ ਵਿੱਚ ਸਾਂਭੇ ਸੀ। ਆਪਾਂ ਆਮ ਲੋਕ ਭੁੱਲ ਚੁੱਕੇ ਸੀ ਸੌ ਸੌ ਵਾਲੀਆਂ ਗੱਲਾਂ ਨੂੰ, ਆਪਾਂ ਨੂੰ ਚੇਤੇ ਨਹੀਂ ਸੀ, ਪਰ ਕਿਸੇ ਨਾ ਕਿਸੇ ਦੇ ਅੰਦਰ ਉਹ ਚੇਤਾ ਜ਼ਰੂਰ ਸੀ ਤੇ ਉਹੀ ਸਾਂਭੇ ਹੋਏ ਸ਼ਬਦਾਂ ਨੂੰ ਵਾਪਸ ਉਹਨੂੰ ਮਾੜਾ ਨਤੀਜਾ ਮਿਲਿਆ। ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਸੰਸਾਰ ਦੀ ਸੱਚਾਈ ਆ ਕਿ ਜੋ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਤੁਸੀਂ ਬੀਜੋਗੇ ਵੱਢਣਾ ਪਰਤ ਕੇ ਉਹੀ ਪੈਣਾ। ਜੇ ਚੰਗੇ ਸ਼ਬਦ ਬੋਲਦੀ ਤੇ ਅੱਜ ਇਹਦਾ ਏਅਰਪੋਰਟ ਤੇ ਸਵਾਗਤ ਹੋਣਾ ਸੀ, ਪਰ ਇਹਨੇ ਮਾੜਾ ਬੋਲਿਆ ਤੇ ਮਾੜੇ ਸ਼ਬਦਾਂ ਦਾ ਮਾੜਾ ਨਤੀਜਾ ਮਿਲਿਆ। ਬਸ ਗੱਲ ਹੀ ਇੰਨੀ ਕੁ ਆ।
ਪਰ ਕਿਤੇ ਨਾ ਕਿਤੇ ਲੀਡਰਾਂ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦਾ ਅਕਸ ਖਰਾਬ ਹੁੰਦਾ ਹੈ, ਪੰਜਾਬ ਦੇ ਜਿਹੜੇ ਸ਼ੇਰ ਨੌਜਵਾਨ ਨੇ, ਮਹਿਲਾਵਾਂ ਨੇ, ਉਹ ਵੱਡੇ ਪੱਧਰ ਤੇ ਸੇਵਾਵਾਂ ਨਿਭਾ ਰਹੀਆਂ ਨੇ, ਸਿਕਿਉਰਿਟੀ ਪਰਪਸ ਦੇ ਲਈ ਕੰਮ ਕਰ ਰਹੀਆਂ ਨੇ, ਕਿਤੇ ਨਾ ਕਿਤੇ ਉਹ ਸ਼ੱਕ ਦੇ ਨਜ਼ਰਾਂ ਚ ਆ ਜਾਂਦੀ ਹੈ।
ਵੇਖੋ ਜੀ, ਜਿਹੜਾ ਰਾਜਨੀਤਿਕ ਲਾਣਾ ਹੁੰਦਾ ਨਾ, ਜਿਹੜਾ ਰਾਜਨੀਤਿਕ ਬੰਦਾ ਹੁੰਦਾ ਆ, ਇਹ ਹਮੇਸ਼ਾ ਆਪਣੇ ਨਿੱਜ ਨੂੰ ਸੋਚਦਾ ਹੈ। ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਦੋਂ ਟਾਈਟਲਰ ਇਹਨਾਂ ਦਾ ਪਰਮਾਨੈਂਟ ਬੰਦਾ ਸੀ, ਲੀਡਰ ਟਾਈਟਲਰ ਪਰਮਾਨੈਂਟ ਬੰਦਾ ਸੀ ਇਹਨਾਂ ਦਾ। ਅੱਜ ਤੱਕ ਉਹਨੂੰ ਕੋਈ ਸਜ਼ਾ ਨਹੀਂ ਮਿਲੀ। ਉਹਨੇ ਜ਼ੁਬਾਨ ਤੋਂ ਸ਼ਬਦ ਹੀ ਬੋਲੇ ਸੀ ਨਾ ਕਿ ਖੂਨ ਕਾ ਬਦਲਾ ਖੂਨ ਲੈਂਗੇ, ਸਿੱਖਾਂ ਦੇ ਘਰਾਂ ਤੱਕ ਇਹਨਾਂ ਦੇ ਖੂਨ ਦੇ ਛਿੱਟੇ ਜਾਣੇ ਚਾਹੀਦੇ, ਵਿੱਚ ਅਮਿਤਾਭ ਬੱਚਨ ਵੀ ਸੀ ਉਹਦੇ। ਉਹਨਾਂ ਦੇ ਬੋਲੇ ਹੋਏ ਸ਼ਬਦਾਂ ਨੇ ਕਿੰਨਾ ਸਿੱਖੀ ਦਾ ਘਾਣ ਕੀਤਾ। ਗੱਲ ਇਹ ਨਹੀਂ ਹੁੰਦੀ, ਗੱਲ ਇੱਕ ਸ਼ਬਦ ਹੀ ਹੁੰਦੀ ਹੈ। ਜੋ ਤੁਸੀਂ ਸ਼ਬਦ ਬੋਲਿਆ ਨਾ, ਉਹਦਾ ਕੋਈ ਨਾ ਕੋਈ ਨਤੀਜਾ, ਉਹਦਾ ਕੋਈ ਨਾ ਕੋਈ ਸਿੱਟਾ ਨਿਕਲਦਾ ਹੀ ਨਿਕਲਦਾ ਹੈ। ਹਰ ਆਮ ਮਨੁੱਖ ਜਿਹੜਾ ਆਪਣੀ ਜ਼ੁਬਾਨ ਤੋਂ ਸ਼ਬਦ ਬੋਲਦਾ, ਉਹਦਾ ਸਿੱਟਾ ਜ਼ਰੂਰ ਨਿਕਲਦਾ ਆ। ਉਹ ਚੰਗਾ ਸਿੱਟਾ ਨਿਕਲੇ, ਉਹ ਮਾੜਾ ਸਿੱਟਾ ਨਿਕਲੇ, ਉਹ ਸਮਾਂ ਪਾ ਕੇ ਉਹਦਾ ਸਿੱਟਾ ਨਿਕਲਦਾ ਹੈ। ਬਸ ਕੰਗਣਾ ਵੱਲੋਂ ਬੋਲੇ ਹੋਏ ਸ਼ਬਦਾਂ ਦਾ ਸਿੱਟਾ ਆ ਤੇ ਉਹਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਇਸ ਗੱਲ ਨੂੰ।
ਠੀਕ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਜੀ ਤੁਸੀਂ ਕੁਲਵਿੰਦਰ ਕੌਰ ਵੱਲੋਂ ਕੰਗਨਾ ਰਣਾਵਤ ਨੂੰ ਥੱਪੜ ਮਾਰਨਾ?
ਇੱਕ ਤਾਂ ਜੀ ਇਹ ਜਿਹੜਾ ਆਪਾਂ ਵਰਦੀ ਦੀ ਗੱਲ ਆਈ ਆ ਜੀ, ਇਹ ਜਿਹੜੇ ਚੰਗੇ ਚੰਗੇ ਬੰਦੇ, ਜਿਹੜੇ ਚੰਗੇ ਚੰਗੇ ਅਫਸਰ ਨੇ ਵਰਦੀ ਵਾਲੇ, ਉਹ ਹੀ ਏਅਰਪੋਰਟ ਤੇ ਲਾਏ ਜਾਂਦੇ ਆ। ਜੇ ਉਹ ਲਾਏ ਜਾਂਦੇ ਕਿਸੇ ਕਾਰਨ ਕਰਕੇ ਲਾਏ ਜਾਂਦੇ ਆ। ਜੋ ਉੱਥੇ ਉਹਦਾ ਕੰਗਣਾ ਨੇ ਆਪਣਾ ਤਲਾਸ਼ੀ ਦੇਣੀ ਸੀ, ਆਪਣਾ ਸਮਾਨ ਜਿਹੜਾ ਸੀ ਉਹ ਉਹਦੀ ਇਨਕੁਆਇਰੀ ਕਰਾਉਣੀ ਸੀ। ਕੰਗਣਾ ਨੂੰ ਖਿੜੇ ਮੱਥੇ ਉਹ ਕਰਵਾਉਣਾ ਚਾਹੀਦਾ ਸੀ, ਨਾ ਕਿ ਕੰਗਣਾ ਨੂੰ ਨਾ ਨਹੀਂ ਕਰਨੀ ਚਾਹੀਦੀ। ਕੰਗਣਾ ਨੇ ਹੋਈ ਗੱਲ ਤੇ ਇੱਥੋਂ ਹੀ ਅਜੇ ਇਨਪੈਕਸ਼ਨ ਉਹਦੇ ਉਹਦੇ ਇਨਕੁਆਇਰੀ ਦਾ ਅਜੇ ਵਿਸ਼ਾ ਆ ਵੀ ਅਜੇ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਉਹ ਇਹਨੂੰ ਕਰਨਾ ਚਾਹੀਦਾ ਸੀ, ਉਹ ਉੱਥੇ ਕਰਾ ਕੇ ਤੇ ਇਹਦਾ ਸਾਰਾ ਇਹਨੂੰ ਆਪਣੀ ਕਰਾ ਕੇ ਸਹੀ ਤੇ ਫੇਰ ਇਹਨੂੰ ਅੱਗੇ ਜਾਣਾ ਚਾਹੀਦਾ ਸੀ। ਕੋਈ ਨਾ ਕੋਈ ਗੱਲ ਇਹਦੇ ਵੱਲੋਂ ਹੋਈ ਆ ਤੇ ਇਹਨੂੰ ਥੱਪੜ ਵੱਜਾ ਜੀ। ਜੇ ਗੱਲ ਨਾ ਹੁੰਦੀ, ਇਹ ਆਪਣਾ ਸਾਰੀ ਉੱਥੇ ਇਨਕੁਆਇਰੀ ਆਪਣੀ ਕਰਾਉਂਦੀ ਤਾਂ ਆਪੇ ਕੰਗਣਾ ਨੂੰ ਥੱਪੜ ਨਾ ਵੱਜਦਾ।
ਠੀਕ, ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ। ਹਾਂਜੀ ਬਾਊ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ, ਸੂਝਵਾਨ ਹੋ, ਤਕਰੀਬਨ ਕੰਗਨਾ ਰਣਾਵਤ ਦੇ ਉੱਤੇ ਥੱਪੜ ਮਾਰ ਦੇਣਾ ਕੁਲਵਿੰਦਰ ਕੌਰ ਵੱਲੋਂ, ਜਿਹੜੀ ਕਿ ਇੱਕ ਡਿਊਟੀ ਤੇ ਤਾਇਨਾਤ ਲੜਕੀ ਸੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦੇ ਜਿੰਨੇ ਵੀ ਇੱਥੇ ਬੋਲਣ ਵਾਲੇ ਵੀਰ ਨੇ ਜਾਂ ਹੋਰ ਵੀ ਲਾਗੇ ਚਾਗੇ ਇੱਕ ਮਸਲੇ ਤੇ ਬੋਲਦੇ ਨੇ, ਉਹਨਾਂ ਦੇ ਆਪੋ ਆਪਣੇ ਵਿਚਾਰ ਹੁੰਦੇ ਆ ਤੇ ਇਹ ਇਹਨੂੰ ਕਿਉਂ ਵੱਜੇ ਆ, ਇਹ ਇਹਨੂੰ ਵੱਜਣੇ ਚਾਹੀਦੇ ਸੀ ਜਾਂ ਨਹੀਂ ਵੱਜਣੇ ਚਾਹੀਦੇ। ਮੈਂ ਤੇ ਇਹ ਗੱਲ ਆਨਾ ਵਾਂ ਵੀ ਇਹਨੇ ਆਪਣੇ ਜਿਹੜੇ ਵੱਡੇ ਵੱਡੇ ਨੇ ਨਾ, ਸਾਡੇ ਇੱਥੇ ਇੱਕ ਗਵੱਈਆ ਬੋਲਦਾ, ਤੂੰ ਨਹੀਂ ਬੋਲਦੀ ਇਹ ਕਾਨੇ, ਤੂੰ ਨਹੀਂ ਬੋਲਦੀ, ਤੇਰੇ ਵਿੱਚ ਤੇਰਾ ਯਾਰ ਬੋਲਦਾ। ਇਹਦੇ ਵਿੱਚ ਕੰਗਣਾ ਨਹੀਂ ਬੋਲਦੀ, ਇਹਦੇ ਵਿੱਚ ਮੋਦੀ ਬੋਲਦਾ, ਇਹਦੇ ਵਿੱਚ ਬੀਜੇਪੀ ਬੋਲਦੀ ਹੈ। ਉਹਨਾਂ ਦੇ ਅੱਗੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਭੈੜੇ ਸਬ ਸ਼ਬਦ ਬੋਲਦੀ ਆ। ਸਾਡੀਆਂ ਮਾਵਾਂ ਭੈਣਾਂ ਵਾਸਤੇ, ਸਾਡੇ ਭਰਾਵਾਂ ਵਾਸਤੇ, ਸਾਡੇ ਸਿੰਘਾਂ ਵਾਸਤੇ ਮਾੜੇ ਸ਼ਬਦ ਬਹੁਤ ਬੋਲੇ ਨੇ ਤੇ ਉਹਦੇ ਕਾਰਨ ਇਹਨੂੰ ਜੁੱਤੀਆਂ ਪਈਆਂ ਨੇ, ਇਹਨੂੰ ਹੋਰ ਵੀ ਪੈਣੀਆਂ ਚਾਹੀਦੀਆਂ। ਮੇਰਾ ਤੇ ਇਹ ਵਿਚਾਰ ਹੈ, ਅੱਗੋਂ ਕਿਸੇ ਨੂੰ ਬੁਰਾ ਲੱਗਿਆ ਹੋਵੇ ਤੇ ਮੈਨੂੰ ਮਾਫੀ ਦੇ ਦਿਓ।
ਲਗਾਤਾਰ ਜਿਸ ਤਰੀਕੇ ਨਾਲ ਵੇਖ ਰਹੇ ਆਪਾਂ ਵੱਖ-ਵੱਖ ਇੱਥੇ ਲੋਕਾਂ ਨਾਲ ਗੱਲ ਕਰ ਰਹੇ ਸੀ, ਸੂਝਵਾਨ ਲੋਕਾਂ ਨਾਲ ਗੱਲ ਕਰ ਰਹੇ ਸੀ ਕਿ ਕੰਗਨਾ ਰਣਾਵਤ ਨੂੰ ਲੈ ਕੇ ਕਿ ਕੁਲਵਿੰਦਰ ਕੌਰ ਵੱਲੋਂ ਮਾਰੇ ਹੋਏ ਥੱਪੜ ਨੂੰ ਕਿਸ ਤਰੀਕੇ ਨਾਲ ਲੋਕ ਵੇਖਦੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਵਿੱਚ ਇਸ ਚੀਜ਼ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਉੱਤੇ ਕੀਤੇ ਹੋਏ ਕੰਮ ਦਾ ਹੀ ਜਿਹੜਾ ਖਿਆਮਾਜਾ ਭੁਗਤਣਾ ਪਿਆ ਹੈ। ਜਿਸ ਤਰੀਕੇ ਨਾਲ ਉਸਨੇ ਲੋਕਾਂ ਦੀਆਂ ਧੀਆਂ ਭੈਣਾਂ ਦੀ, ਮਹਿਲਾਵਾਂ ਦੀ ਗੱਲ ਕੀਤੀ ਸੀ ਕਿ ਸੌ ਸੌ ਰੁਪਏ ਦੇ ਵਿੱਚ ਆਣ ਕੇ ਧਰਨਿਆਂ 'ਚ ਬੈਠੀਆਂ ਨੇ, ਉਹਨਾਂ ਚੀਜ਼ਾਂ ਦੇ ਗੁੱਸੇ ਦੇ ਵਿੱਚ ਕਿਤੇ ਆਣ ਕੇ ਜਿਹੜਾ ਉਸ ਲੜਕੀ ਵੱਲੋਂ ਜਿਹੜਾ ਇਹ ਸਾਰਾ ਕਾਰਜਕ੍ਰਮ ਕੀਤਾ ਗਿਆ ਵਾ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।